ਇੱਕ ਸ਼ਬਦ ਦੇ ਅੰਦਰ ਆਇਆ ਹੈ ਕਿ ਪ੍ਰੇਮ ਨਹੀਂ ਹੈ ਜਿਸ ਹਿਰਦੇ ਮੇਂ, ਪ੍ਰੇਮ ਨਹੀਂ ਹੈ ਜਿਸ ਹਿਰਦੇ ਮੇਂ, ਸਭ ਹੀ ਬਿਰਥਾ ਗਿਆਨ। ਪ੍ਰੇਮ ਬਿਨਾ ਪ੍ਰਭੂ ਨਾਹੀ ਦਰਸੇ, ਪ੍ਰੇਮ ਬਿਨ ਪਸ਼ੂ ਸਮਾਨ। ਪ੍ਰੇਮ ਹੋ ਤੋ ਆ ਮਿਲਤੇ ਹੈਂ, ਘਰ ਘਰ ਬੈਠੇ ਭਗਵਾਨ। ਪ੍ਰੇਮ ਬਿਨਾ ਸਭ ਵਿਅਰਥ ਕਰਮ ਹੈ, ਜੀਵਤ ਮਿਰਤਕ ਸਮਾਨ। ਕਬੀਰ ਗੁਰੂ ਸੇ ਮਿਲਕਰ ਧਿਆਇਓ, ਘਟ ਘਟ ਹਰੀ ਪਹਿਚਾਨ। ਹੁਣ ਕਬੀਰ ਸਾਹਿਬ ਦਾ ਇਹ ਸ਼ਬਦ, ਔਰ ਇਸ ਸ਼ਬਦ ਦੇ ਅੰਦਰ ਕਬੀਰ ਸਾਹਿਬ ਪ੍ਰੇਮ ਦੀ ਗੱਲ ਕਰ ਰਹੇ ਹੈ ਕਿ ਅਗਰ ਇਨਸਾਨ ਦੇ ਹਿਰਦੇ 'ਚ ਪ੍ਰੇਮ ਨਹੀਂ ਹੈ ਤਾਂ ਫਿਰ ਇਨਸਾਨ ਦੇ ਸਾਰੇ ਕਰਮ ਹੀ ਵਿਅਰਥ ਗਿਣੇ ਜਾਂਦੇ ਹੈ। ਇਹ ਕਬੀਰ ਸਾਹਿਬ ਦੱਸ ਰਹੇ ਹੈ, ਕਿਉਂਕਿ ਇਸ ਸ਼ਬਦ ਦੇ ਅੰਦਰ ਕਬੀਰ ਸਾਹਿਬ ਨੇ ਪ੍ਰੇਮ ਦੀ ਮਹਿਮਾ ਗਾਈ ਹੈ ਔਰ ਨਾਲ ਨਾਲ ਦੱਸਿਆ ਹੈ ਕਿ ਗੁਰੂ ਦੀ ਜੀਵਨ ਦੇ ਵਿੱਚ ਅਹਿਮੀਅਤ ਕੀ ਹੈ। ਕਿਉਂਕਿ ਅੱਜ ਇਨਸਾਨ ਕੰਮ ਤਾਂ ਬਹੁਤ ਕਰਦਾ ਹੈ, ਅਗਰ ਦੇਖਿਆ ਜਾਵੇ ਇਨਸਾਨ ਪੂਜਾ ਵੀ ਕਰਦਾ ਹੈ, ਪਾਠ ਵੀ ਕਰਦਾ ਹੈ, ਤੀਰਥ ਯਾਤਰਾ ਵੀ ਕਰਦਾ ਹੈ, ਮੱਕੇ ਹਜ ਵੀ ਕਰਦਾ ਹੈ, ਜਾਂ ਹੋਰ ਕਈ ਕਿਸਮ ਦੇ ਕਰਮ ਹੈ ਜੋ ਇਨਸਾਨ ਆਪਣੇ ਜੀਵਨ 'ਚ ਕਰਦਾ ਹੈ। ਪਰ ਇਸ ਸ਼ਬਦ ਦੇ ਅੰਦਰ ਕਬੀਰ ਸਾਹਿਬ ਨੇ ਦੱਸਿਆ ਹੈ ਕਿ ਅਗਰ ਤੇਰੇ ਜੀਵਨ 'ਚ ਪ੍ਰੇਮ ਨਹੀਂ ਹੈ ਤਾਂ ਤੂੰ ਜਿੰਨੇ ਵੀ ਕਾਰਜ ਕਰ ਰਿਹਾ ਹੈ, ਜਿੰਨੇ ਵੀ ਕਰਮ ਕਰ ਰਿਹਾ ਹੈ, ਉਹ ਤੇਰੇ ਸਾਰੇ ਕਰਮ ਹੀ ਵਿਅਰਥ ਗਿਣੇ ਜਾਂਦੇ ਹੈ। ਔਰ ਇੱਥੇ ਇਹ ਵੀ ਸਮਝਣਾ ਬਹੁਤ ਜ਼ਰੂਰੀ ਹੈ ਕਿ ਅਗਰ ਅਸੀਂ ਉਸ ਪ੍ਰਭੂ ਨੂੰ ਪਾਣਾ ਚਾਹੁੰਦੇ ਹਾਂ, ਉਸ ਪਰਮਾਤਮਾ ਤੱਕ ਪਹੁੰਚਣਾ ਚਾਹੁੰਦੇ ਹਾਂ, ਤਾਂ ਫਿਰ ਕਬੀਰ ਸਾਹਿਬ ਦੱਸਦੇ ਹੈ ਕਿ ਬਿਨਾਂ ਪ੍ਰੇਮ ਤੋਂ ਤੂੰ ਪ੍ਰਭੂ ਤੱਕ ਵੀ ਪਹੁੰਚ ਨਹੀਂ ਸਕਦਾ। ਇਸ ਲਈ ਆਓ ਕਬੀਰ ਸਾਹਿਬ ਦੇ ਇਹ ਸ਼ਬਦ ਦੀ ਇੱਕ ਇੱਕ ਲਾਈਨ ਨੂੰ ਸਮਝੀਏ। ਕੀ ਕਹਿੰਦੇ ਕਬੀਰ ਸਾਹਿਬ? ਕਿ ਪ੍ਰੇਮ ਨਹੀਂ ਹੈ ਜਿਸ ਹਿਰਦੇ ਮੇਂ ਸਭ ਹੀ ਬਿਰਥਾ ਗਿਆਨ। ਸ਼ੁਰੂਆਤ ਉਹਨਾਂ ਨੇ ਕੀਤੀ ਪ੍ਰੇਮ ਤੋਂ, ਔਰ ਨਾਲ ਇਹ ਵੀ ਦੱਸ ਦਿੱਤਾ ਕਿ ਐ ਪਿਆਰਿਆ, ਤੂੰ ਦੁਨੀਆ ਭਰ ਦਾ ਗਿਆਨ ਇਕੱਠਾ ਕਰ ਲੈ, ਦੁਨੀਆ ਭਰ ਦੀ ਸਮਝ ਇਕੱਠੀ ਕਰ ਲੈ, ਦੁਨੀਆ ਭਰ ਦੇ ਵੇਦ ਸ਼ਾਸਤਰ ਪੜ੍ਹ ਕੇ ਉਹ ਵੇਦ ਸ਼ਾਸਤਰਾਂ ਦਾ ਗਿਆਨ ਪ੍ਰਾਪਤ ਕਰ ਲੈ, ਪਰ ਅਗਰ ਤੇਰੇ ਹਿਰਦੇ ਅੰਦਰ ਪ੍ਰੇਮ ਨਹੀਂ ਹੈ ਤਾਂ ਤੇਰਾ ਸਾਰਾ ਕੀਤਾ ਹੋਇਆ ਗਿਆਨ ਇਕੱਤਰ ਉਹ ਵਿਅਰਥ ਹੋ ਜਾਂਦਾ ਹੈ। ਕਿਉਂਕਿ ਗਿਆਨ, ਸਮਝ ਪ੍ਰੇਮ ਤੋਂ ਬਿਨਾਂ ਵਿਅਰਥ ਮੰਨੀ ਗਈ ਹੈ। ਇਹ ਸਮਝ ਲੈਣਾ ਸਾਰੇ ਜੀਵਾਂ ਨੇ, ਕਿਉਂਕਿ ਇਹਦੇ ਨਾਲ ਜੁੜੀ ਹੋਈ ਇੱਕ ਬੜੀ ਪਿਆਰੀ ਕਹਾਣੀ, ਇਹਦੇ ਨਾਲ ਜੁੜੀ ਹੋਈ ਬੜੀ ਪਿਆਰੀ ਸਾਖੀ।
ਕਿ ਇੱਕ ਵਾਰ ਮਹਾਤਮਾ ਬੁੱਧ ਬੈਠੇ ਹੋਏ ਸੀ, ਮਹਾਤਮਾ ਬੁੱਧ ਬੈਠੇ ਹੋਏ ਸੀ ਤਾਂ ਇੱਕ ਉਹ ਆਦਮੀ ਆ ਗਿਆ ਜਿਹਨਾਂ ਕਿਹਾ ਕਿ ਮੈਨੂੰ ਸਾਰੇ ਵੇਦਾਂ ਦਾ, ਸ਼ਾਸਤਰਾਂ ਦਾ ਗਿਆਨ ਹੈ, ਮੈਂ ਬੜਾ ਗਿਆਤਾ ਪੰਡਿਤ ਹਾਂ, ਇਸ ਲਈ ਮੈਂ ਮਹਾਤਮਾ ਬੁੱਧ ਨਾਲ ਮਿਲਣਾ ਚਾਹੁੰਦਾ ਹਾਂ। ਜਦੋਂ ਆ ਕੇ ਉਸਨੇ ਮਹਾਤਮਾ ਬੁੱਧ ਦੇ ਸ਼ਰਧਾਲੂਆਂ ਨੂੰ, ਮਹਾਤਮਾ ਬੁੱਧ ਦੇ ਸੇਵਕਾਂ ਨੂੰ, ਭਿਕਸ਼ੂਆਂ ਨੂੰ ਇਹ ਗੱਲ ਕਹੀ ਤਾਂ ਭਿਕਸ਼ੂਆਂ ਨੇ ਮੁਸਕਰਾ ਕੇ ਕਿਹਾ, ਭਾਈ ਬੈਠ, ਠੀਕ ਹੈ, ਤੈਨੂੰ ਵੇਦਾਂ ਦਾ ਗਿਆਨ ਹੈ, ਸ਼ਾਸਤਰਾਂ ਦਾ ਗਿਆਨ ਹੈ, ਤੈਨੂੰ ਹਰ ਚੀਜ਼ ਦਾ ਗਿਆਨ ਹੈ, ਪਰ ਅਗਰ ਤੂੰ ਮਹਾਤਮਾ ਬੁੱਧ ਨੂੰ ਮਿਲਣਾ ਹੈ ਤਾਂ ਥੋੜੀ ਦੇਰ ਤੈਨੂੰ ਇੰਤਜ਼ਾਰ ਕਰਨਾ ਪਏਗਾ, ਕਿਉਂਕਿ ਸ਼ਾਮ ਹੋਣ ਵਾਲੀ ਹੈ ਔਰ ਮਹਾਤਮਾ ਬੁੱਧ ਸ਼ਾਮ ਨੂੰ ਆ ਕੇ ਬੈਠਦੇ ਹੈ ਔਰ ਫਿਰ ਸਭਨਾਂ ਨੂੰ ਸਮਝਾਉਂਦੇ ਹੈ। ਉਹ ਇੱਕ ਸਮਾਂ ਹੁੰਦਾ ਹੈ ਜਦੋਂ ਭਿਕਸ਼ੂਆਂ ਨੂੰ ਪਰਮਾਤਮਾ ਦੇ ਘਰ ਦੀ ਗੱਲ ਸੁਣਾਉਂਦੇ ਹੈ, ਪਰਮਾਤਮਾ ਦੇ ਘਰ ਦਾ ਗਿਆਨ ਦਿੰਦੇ ਹੈ। ਉਸ ਵੇਲੇ ਤੂੰ ਵੀ ਉਹਨਾਂ ਦੇ ਦਰਸ਼ਨ ਕਰ ਲਈਂ ਔਰ ਜੋ ਤੇਰੇ ਮਨ 'ਚ ਪ੍ਰਸ਼ਨ ਹੋਏਗਾ, ਸਵਾਲ ਹੋਏਗਾ, ਤੂੰ ਉਹਨਾਂ ਨੂੰ ਪੁੱਛ ਸਕਦਾ ਹੈ। ਉਸ ਗਿਆਤਾ ਪੰਡਿਤ ਨੇ ਕਿਹਾ, ਠੀਕ ਹੈ, ਮੈਂ ਇੰਤਜ਼ਾਰ ਕਰਨ ਨੂੰ ਤਿਆਰ ਹਾਂ। ਹੁਣ ਉਹ ਬੈਠ ਗਿਆ। ਇੱਧਰ ਸ਼ਰਧਾਲੂ ਯਾਨੀ ਮਹਾਤਮਾ ਬੁੱਧ ਦੇ ਭਿਕਸ਼ੂ ਆਪਣੇ ਆਪਣੇ ਕੰਮ 'ਚ ਲੱਗ ਗਏ, ਕੋਈ ਧਿਆਨ ਕਰ ਰਿਹਾ ਹੈ, ਕੋਈ ਸੇਵਾ ਕਰ ਰਿਹਾ ਹੈ, ਕੋਈ ਕੁਛ ਕਰ ਰਿਹਾ ਹੈ। ਹੁਣ ਇਹ ਇੰਤਜ਼ਾਰ ਕਰ ਰਿਹਾ ਹੈ ਮਹਾਤਮਾ ਬੁੱਧ ਦੇ ਆਉਣ ਦਾ, ਮਹਾਤਮਾ ਬੁੱਧ ਦੇ ਆਉਣ ਦਾ ਇੰਤਜ਼ਾਰ ਕਰ ਰਿਹਾ ਹੈ, ਕਿਉਂਕਿ ਦੱਸਿਆ ਸੀ ਜਦੋਂ ਸੂਰਜ ਛਿਪਣਾ ਹੈ ਉਹ ਸਮਾਂ ਹੁੰਦਾ ਹੈ ਮਹਾਤਮਾ ਬੁੱਧ ਦੇ ਆਉਣ ਦਾ। ਤਾਂ ਇਹਨਾਂ ਦੇਖਿਆ ਹਾਲੇ ਸੂਰਜ ਛਿਪਣ ਨੂੰ ਕੁਝ ਸਮਾਂ ਹੈ, ਕੁਝ ਟਾਈਮ ਹੈ, ਚਲੋ ਉਦੋਂ ਤੱਕ ਮੈਂ ਇਸ ਨਗਰ 'ਚ ਨਵਾਂ ਆਇਆ ਹਾਂ, ਥੋੜਾ ਸੈਰ ਹੀ ਕਰ ਲਵਾਂ, ਕਿਉਂਕਿ ਜਦੋਂ ਮੈਂ ਦੇਖੂੰਗਾ ਕਿ ਹੁਣ ਸੂਰਜ ਛਿਪਣ ਵਾਲਾ ਹੈ ਮੈਂ ਵਾਪਸ ਆ ਜਾਊਂ, ਕਿਉਂਕਿ ਉਹੀ ਤਾਂ ਟਾਈਮ ਹੈ, ਉਹੀ ਸਮਾਂ ਹੈ ਮਹਾਤਮਾ ਬੁੱਧ ਨੂੰ ਮਿਲਣ ਦਾ। ਉਸ ਤੋਂ ਪਹਿਲਾਂ ਮੈਂ ਨਗਰ ਦੇ ਵਿੱਚ ਚੱਕਰ ਲਗਾ ਆਵਾਂ। ਇਹ ਸੋਚ ਕੇ ਉਹ ਸੈਰ ਕਰਨ ਵਾਸਤੇ ਜਿੱਥੇ ਮਹਾਤਮਾ ਬੁੱਧ ਨੇ ਡੇਰਾ ਲਗਾਇਆ ਹੋਇਆ ਸੀ ਉਹਦੇ ਨਜ਼ਦੀਕ ਇੱਕ ਨਗਰ ਸੀ, ਉਸ ਨਗਰ ਦੀ ਤਰਫ ਨਿਕਲ ਗਿਆ, ਨਗਰ ਦੀ ਤਰਫ ਚਲਾ ਗਿਆ। ਜਦੋਂ ਨਗਰ ਦੀ ਤਰਫ ਜਾ ਰਿਹਾ ਹੈ ਤਾਂ ਧਿਆਨ ਦੇਣਾ, ਜਦੋਂ ਨਗਰ ਦੀ ਤਰਫ ਜਾ ਰਿਹਾ ਹੈ ਤਾਂ ਕੀ ਉਸਨੇ ਦੇਖਿਆ ਕਿ ਨਗਰ ਦੀ ਤਰਫ ਜਾਂਦੇ ਜਾਂਦੇ ਜਿਸ ਮਾਰਗ ਤੋਂ ਜਾ ਰਿਹਾ ਹੈ ਉਸੇ ਮਾਰਗ ਦੇ ਉੱਪਰ ਇੱਕ ਕੋਹੜੀ ਇਨਸਾਨ ਹੈ, ਇੱਕ ਬਿਮਾਰ ਜਿਹਨੂੰ ਸਰੀਰ ਨੂੰ ਕੋਹੜ ਦਾ ਰੋਗ ਹੈ, ਜਿਹਦੀ ਚਮੜੀ ਚੋਂ ਪਾਣੀ ਰਿਸ ਰਿਹਾ ਹੈ ਔਰ ਜੋ ਕੁਰਹਾ ਰਿਹਾ ਹੈ ਔਰ ਕਹਿ ਰਿਹਾ ਹੈ, ਹੈ ਕੋਈ ਜੋ ਮੈਨੂੰ ਪਾਣੀ ਪਿਲਾ ਦੇਵੇ, ਹੈ ਕੋਈ ਜੋ ਮੈਨੂੰ ਪਾਣੀ ਪਿਲਾ ਦੇਵੇ। ਉਹ ਪਾਣੀ ਦੀ ਮੰਗ ਕਰ ਰਿਹਾ ਹੈ। ਔਰ ਇਹ ਆਦਮੀ ਜਦੋਂ ਉਹਦੇ ਕੋਲ ਦੀ ਗਿਆ, ਰੁਕਿਆ, ਉਹਦੀ ਆਵਾਜ਼ ਸੁਣੀ, ਉਹਦੀ ਤਰਫ ਦੇਖਿਆ, ਪਰ ਦੇਖਣ ਦੇ ਬਾਵਜੂਦ ਵੀ ਇਹਦੇ ਮਨ ਚ ਆਇਆ, ਇਹ ਕੋਹੜੀ, ਇਹਦੇ ਨਜ਼ਦੀਕ ਮੈਂ ਕਿਸ ਤਰ੍ਹਾਂ ਜਾ ਸਕਦਾ ਹਾਂ? ਕਿਉਂਕਿ ਇੱਕ ਤਾਂ ਕੋਹੜ ਦਾ ਰੋਗ, ਦੂਜਾ ਨੀਵੀਂ ਜਾਤੀ ਦਾ, ਔਰ ਮੈਂ ਹਾਂ ਗਿਆਤਾ ਪੰਡਿਤ ਉੱਚੀ ਜਾਤ ਦਾ, ਵੇਦਾਂ ਸ਼ਾਸਤਰਾਂ ਦਾ ਗਿਆਤਾ, ਇੰਨਾ ਮਹਾਨ ਗਿਆਨਵਾਨ ਹਾਂ ਮੈਂ, ਇਸ ਲਈ ਇਹਦੇ ਨਜ਼ਦੀਕ ਜਾਵਾਂ? ਇਹ ਸੋਚ ਕੇ ਉਹ ਉੱਥੋਂ ਲੰਘ ਗਿਆ, ਅੱਗੇ ਚਲਾ ਗਿਆ, ਚਲਾ ਗਿਆ। ਔਰ ਸੈਰ ਕਰਨ ਵਾਸਤੇ ਜਦੋਂ ਉਹ ਘੁੰਮਦਾ ਘੁੰਮਦਾ ਵਾਪਸ ਆ ਰਿਹਾ ਹੈ, ਹੁਣ ਜਦੋਂ ਦੇਖਿਆ ਸੂਰਜ ਡੁੱਬਣ ਵਾਲਾ ਹੈ, ਵਾਪਸ ਆ ਰਿਹਾ ਹੈ। ਔਰ ਜਦੋਂ ਵਾਪਸ ਆਂਦੇ ਨੇ ਮੰਜ਼ਰ ਦੇਖਿਆ ਤਾਂ ਕੀ ਦੇਖਿਆ ਕਿ ਉਸ ਕੋਹੜੀ ਇਨਸਾਨ ਦੇ ਲਾਗੇ ਇੱਕ ਬੋਧ ਭਿਕਸ਼ੂ ਬੈਠਾ ਹੋਇਆ ਹੈ, ਜੋ ਉਹਦੇ ਜ਼ਖਮਾਂ ਨੂੰ ਪਾਣੀ ਨਾਲ ਧੋ ਕੇ ਸਾਫ਼ ਕਰ ਰਿਹਾ ਹੈ। ਉਹਨੇ ਪਾਣੀ ਤਾਂ ਉਹਨੂੰ ਪਿਲਾਇਆ ਹੀ, ਉਹਦੇ ਨਾਲ ਨਾਲ ਉਹਦੇ ਜ਼ਖਮਾਂ ਤੇ ਜੋ ਮੱਖੀਆਂ ਬੈਠ ਰਹੀਆਂ ਸੀ, ਉਹ ਉਹਦੇ ਜ਼ਖਮਾਂ ਨੂੰ ਕੱਪੜੇ ਨਾਲ ਸਾਫ਼ ਕਰ ਰਿਹਾ ਹੈ, ਪਾਣੀ ਨਾਲ ਧੋ ਕੇ ਜ਼ਖਮ ਸਾਫ਼ ਕਰ ਰਿਹਾ। ਜਿੱਦਾਂ ਤੁਸੀਂ ਦੇਖਦੇ ਹੋ ਨਾ, ਕਿਸੇ ਸੱਟ ਚੋਟ ਲੱਗ ਜਾਵੇ ਤਾਂ ਡਾਕਟਰ ਕੋਲ ਜਾਂਦੇ ਹੈ, ਤਾਂ ਡਾਕਟਰ ਪਹਿਲਾਂ ਜ਼ਖਮ ਦੀ ਸਫਾਈ ਕਰਦੇ ਹੈ, ਫਿਰ ਉੱਪਰ ਮੱਲਮ ਲਗਾਉਂਦੇ ਹੈ। ਫਿਰ ਉਸ ਬੋਧ ਭਿਕਸ਼ੂ ਨੇ ਉਹਦੇ ਜ਼ਖਮਾਂ ਨੂੰ ਸਾਫ਼ ਕੀਤਾ। ਇੱਧਰ ਇਹ ਤੁਰਿਆ ਆ ਰਿਹਾ ਹੈ, ਇਹ ਮਹਾਗਿਆਤਾ, ਵੇਦਾਂ ਸ਼ਾਸਤਰਾਂ ਦਾ ਗਿਆਤਾ ਤੁਰਿਆ ਆ ਰਿਹਾ। ਇਹ ਰੁਕਿਆ, ਦੇਖਿਆ ਉਸ ਦੀ ਤਰਫ ਕਿ ਉਸ ਕੋਹੜੀ ਇਨਸਾਨ ਨੂੰ ਇਹ ਬੋਧ ਭਿਕਸ਼ੂ ਕਿਸ ਤਰ੍ਹਾਂ ਉਹਦੇ ਜ਼ਖਮਾਂ ਨੂੰ ਸਾਫ਼ ਕਰ ਰਿਹਾ ਹੈ। ਤਾਂ ਇਹਦੇ ਮਨ 'ਚ ਘ੍ਰਿਣਾ ਜਿਹੀ ਹੋਈ ਕਿ ਕਿੱਦਾਂ ਦਾ ਬੰਦਾ ਹੈ ਇਹ, ਆ ਕੋਹੜੀ ਇਨਸਾਨ ਜਿਹਦੇ ਜ਼ਖਮਾਂ 'ਚੋਂ ਪਾਣੀ ਰਿਸਦਾ ਪਿਆ ਹੈ, ਜਿਹਦੇ ਜ਼ਖਮਾਂ 'ਚੋਂ ਦੁਰਗੰਧ ਆਂਦੀ ਪਈ ਹੈ, ਇਹ ਕਿਸ ਤਰ੍ਹਾਂ ਦਾ ਇਨਸਾਨ ਹੈ, ਉਹਦੇ ਜ਼ਖਮ ਸਾਫ਼ ਕਰ ਰਿਹਾ ਹੈ। ਇਹਨੂੰ ਇੰਨਾ ਨਹੀਂ ਪਤਾ ਕਿ ਇਹ ਕੋਹੜ ਇਹਨੂੰ ਵੀ ਹੋ ਸਕਦਾ, ਕਿਉਂਕਿ ਇਹ ਬਿਮਾਰੀ ਛੂਤ ਦੀ ਬਿਮਾਰੀ ਹੈ, ਇਹ ਰੋਗ ਛੂਤ ਦਾ ਰੋਗ ਹੈ। ਔਰ ਪਤਾ ਨਹੀਂ ਇਹਦੀ ਸਮਝ ਨੂੰ ਕੀ ਹੋ ਗਿਆ। ਸੋ ਦੇਖਿਆ ਥੋੜੀ ਦੇਰ, ਫਿਰ ਚਲਾ ਗਿਆ, ਚਲਾ ਗਿਆ ਔਰ ਜਾ ਕੇ ਜਿੱਥੇ ਮਹਾਤਮਾ ਬੁੱਧ ਨੇ ਡੇਰਾ ਲਗਾਇਆ ਸੀ ਉੱਥੇ ਚਲਾ ਗਿਆ ਔਰ ਜਾ ਕੇ ਬੈਠ ਗਿਆ, ਕਿਉਂਕਿ ਦੇਖਿਆ ਸੂਰਜ ਡੁੱਬਣ ਵਾਲਾ ਹੈ। ਔਰ ਹੁਣ ਸੇਵਕਾਂ ਨੇ ਦੱਸਿਆ ਸੀ ਜਦੋਂ ਸੂਰਜ ਡੁੱਬਣਾ ਹੈ, ਛਿਪਣਾ ਹੈ, ਤਾਂ ਫਿਰ ਮਹਾਤਮਾ ਬੁੱਧ ਨੇ ਆ ਕੇ ਇਸ ਚਬੂਤਰੇ ਤੇ ਬੈਠਣਾ ਹੈ ਔਰ ਫਿਰ ਸਾਨੂੰ ਗਿਆਨ ਦੇਣਾ ਹੈ, ਫਿਰ ਤੇਰੇ ਮਨ 'ਚ ਵੀ ਜੋ ਸਵਾਲ ਹੋਏ ਤੂੰ ਗੱਲ ਕਰ ਲਈਂ। ਹੁਣ ਬੈਠਾ ਹੈ, ਇੰਤਜ਼ਾਰ ਕਰ ਰਿਹਾ ਹੈ ਸੂਰਜ ਛਿਪਣ ਦਾ। ਇੱਧਰ ਜਿੱਦਾਂ ਹੀ ਸੂਰਜ ਛਿਪਿਆ ਤਾਂ ਹੁਣ ਇੰਤਜ਼ਾਰ ਹੋ ਰਿਹਾ ਮਹਾਤਮਾ ਬੁੱਧ ਦੇ ਆਉਣ ਦਾ। ਪੁੱਛਿਆ ਇੱਕ ਭਿਕਸ਼ੂ ਨੂੰ ਇਸਨੇ ਕਿ ਵੀ ਤੁਸੀਂ ਤਾਂ ਕਹਿੰਦੇ ਸੀ ਸੂਰਜ ਛਿਪਣ ਤੇ ਮਹਾਤਮਾ ਬੁੱਧ ਆ ਜਾਣਗੇ, ਸੂਰਜ ਛਿਪ ਚੁੱਕਾ, ਆਏ ਕਿਉਂ ਨਹੀਂ? ਤਾਂ ਉਸ ਵੇਲੇ ਸੇਵਕਾਂ ਨੇ ਇਸ਼ਾਰਾ ਕੀਤਾ, ਦੇਖੋ ਉਹ ਆ ਰਹੇ ਮਹਾਤਮਾ ਬੁੱਧ। ਜਦੋਂ ਇਸ਼ਾਰਾ ਕੀਤਾ ਉਹ ਆ ਰਹੇ ਹੈ, ਸਾਹਮਣੇ ਆ ਰਹੇ ਹੈ। ਜਦੋਂ ਇਸ ਆਦਮੀ ਨੇ ਉਧਰ ਘੁੰਮ ਕੇ ਦੇਖਿਆ, ਜਦੋਂ ਦੇਖਿਆ ਪਿੱਛੋਂ ਆਉਂਦੇ ਹੋਏ ਮਹਾਤਮਾ ਬੁੱਧ ਨੂੰ, ਤਾਂ ਦੇਖ ਕੇ ਹੈਰਾਨ ਰਹਿ ਗਿਆ ਕਿ ਇਹ ਤਾਂ ਉਹੀ ਬੋਧ ਭਿਕਸ਼ੂ ਹੈ ਜਿਹੜਾ ਉਸ ਕੋਹੜੀ ਇਨਸਾਨ ਦੇ ਜ਼ਖਮਾਂ ਨੂੰ ਸਾਫ਼ ਕਰ ਰਿਹਾ ਸੀ ਔਰ ਉਸ ਦੇ ਉੱਪਰ ਮੱਲਮ ਲਗਾ ਰਿਹਾ ਸੀ, ਯਾਨੀ ਪੱਤੇ ਪੀਸ ਕੇ ਉਹ ਲਗਾ ਰਿਹਾ ਸੀ। ਇਹ ਤਾਂ ਉਹੀ ਹੈ, ਇਹ ਹੈ ਬੁੱਧ, ਇਹ ਹੈ ਬੁੱਧ, ਯਾਨੀ ਮਹਾਤਮਾ ਬੁੱਧ।
ਕਿਉਂਕਿ ਇਹਨਾਂ ਨੂੰ ਤਾਂ ਮੈਂ ਕੋਹੜੀ ਦੇ ਕੋਲ ਦੇਖਿਆ ਸੀ, ਉਹਦੇ ਜ਼ਖਮਾਂ ਨੂੰ ਸਾਫ਼ ਕਰ ਰਹੇ ਸੀ, ਉਸ ਕੋਹੜੀ ਨੂੰ ਦਵਾ ਲਗਾ ਰਹੇ ਸੀ। ਹੁਣ ਜਦੋਂ ਦੇਖਿਆ, ਬੋਲਿਆ ਕੁਛ ਨਹੀਂ, ਉੱਠ ਕੇ ਖੜ ਗਿਆ, ਕਿਉਂਕਿ ਸਾਰੇ ਸੇਵਕ ਖੜ ਗਏ ਸੀ ਮਹਾਤਮਾ ਬੁੱਧ ਦੇ ਆਉਣ ਦੇ ਵਾਸਤੇ। ਸਤਕਾਰ ਵਿੱਚ ਆਪਣੇ ਗੁਰੂ ਦੇ ਸਾਰੇ ਖੜ ਗਏ। ਜਦੋਂ ਮਹਾਤਮਾ ਬੁੱਧ ਆਏ, ਆ ਕੇ ਆਪਣੇ ਆਸਨ ਤੇ ਬੈਠੇ, ਤਾਂ ਮਹਾਤਮਾ ਬੁੱਧ ਨੇ ਮੁਸਕਰਾ ਕੇ ਪੁੱਛਿਆ ਕਿ ਹਾਂ ਬਈ, ਹੋਰ ਦੱਸੋ ਕਿਹਦੇ ਮਨ 'ਚ ਕੋਈ ਸਵਾਲ ਹੈ? ਕਿਉਂਕਿ ਮਹਾਤਮਾ ਬੁੱਧ ਹਮੇਸ਼ਾ ਸ਼ੁਰੂਆਤ ਸਵਾਲ ਤੋਂ ਕਰਦੇ ਸੀ ਕਿ ਜੇ ਕਿਸੇ ਦੇ ਮਨ 'ਚ ਕੋਈ ਸ਼ੰਕਾ ਹੈ, ਕੋਈ ਸਵਾਲ ਹੈ, ਤਾਂ ਤੁਸੀਂ ਪੁੱਛ ਸਕਦੇ ਹੋ। ਤਾਂ ਉਸ ਵੇਲੇ ਬੌਧ ਭਿਕਸ਼ੂ ਨੇ ਬੇਨਤੀ ਕੀਤੀ ਕਿ ਹੇ ਗੁਰੂਦੇਵ, ਕਿ ਸਾਡੇ ਮਨ 'ਚ ਤਾਂ ਕੋਈ ਸਵਾਲ ਨਹੀਂ, ਕੋਈ ਸ਼ੰਕਾ ਨਹੀਂ, ਕਿਉਂਕਿ ਤੁਹਾਡੇ ਨਾਲ ਰਹਿ ਰਹਿ ਕੇ ਸਾਡੇ ਅੰਦਰਲੀਆਂ ਸਾਰੀਆਂ ਸ਼ੰਕਾਵਾਂ ਖਤਮ ਹੋ ਗਈਆਂ। ਪਰ ਹਾਂ, ਆ ਦੁਪਹਿਰ ਦੇ ਆਏ ਹੋਏ ਐ ਕੋਈ ਆਪਣੇ ਆਪ ਨੂੰ ਮਹਾਪੰਡਿਤ ਕਹਿਣ ਵਾਲੇ, ਇਹ ਤੁਹਾਨੂੰ ਮਿਲਣਾ ਚਾਹੁੰਦੇ, ਦੁਪਹਿਰ ਦਾ ਤੁਹਾਡਾ ਇੰਤਜ਼ਾਰ ਕਰ ਰਹੇ ਸੀ ਔਰ ਇਹ ਤੁਹਾਡੇ ਨਾਲ ਕੋਈ ਸਵਾਲ ਜਵਾਬ ਕਰਨਾ ਚਾਹੁੰਦੇ ਹੈ, ਇਸ ਲਈ ਇਹਨਾਂ ਨੂੰ ਜ਼ਰੂਰ ਮਿਲ ਲਓ ਔਰ ਇਹਨਾਂ ਦੇ ਮਨ 'ਚ ਜੋ ਸਵਾਲ ਹੈ ਉਹ ਸਮਝ ਕੇ ਉਹਨਾਂ ਸਵਾਲਾਂ ਦਾ ਸਮਾਧਾਨ ਕਰ ਦਿਓ। ਜਿਸ ਵੇਲੇ ਉਹਨਾਂ ਨੇ ਇਸ਼ਾਰਾ ਕੀਤਾ, ਮਹਾਤਮਾ ਬੁੱਧ ਨੇ ਮੁਸਕਰਾ ਕੇ ਉੱਧਰ ਦੇਖਿਆ। ਮਹਾਤਮਾ ਬੁੱਧ ਕਹਿੰਦੇ, ਕੌਣ ਹੈ ਮਹਾਪੰਡਿਤ? ਕਿੱਥੇ ਹੈ ਮਹਾਪੰਡਿਤ? ਉਹ ਕਹਿੰਦੇ ਜੀ ਆਹ ਬੈਠਾ ਹੈ। ਮਹਾਤਮਾ ਬੁੱਧ ਮੁਸਕਰਾਏ, ਕਹਿੰਦੇ ਮਹਾਪੰਡਿਤ ਨਹੀਂ ਹੈ। ਜਰਾ ਸਮਝਣਾ ਸਾਰੇ ਜੀਵਾਂ ਨੇ ਹੁਣ ਇਹ ਗੱਲ ਨੂੰ ਅੱਛੀ ਤਰ੍ਹਾਂ ਜਾਣ ਲੈਣਾ ਕਿ ਮਹਾਤਮਾ ਬੁੱਧ ਨੇ ਇਹ ਗੱਲ ਕਿਉਂ ਕਹੀ, ਜਰਾ ਸਮਝਣਾ। ਮਹਾਤਮਾ ਬੁੱਧ ਕਹਿੰਦੇ ਇਹ ਮਹਾਪੰਡਿਤ ਨਹੀਂ ਹੈ। ਤਾਂ ਉਸ ਵੇਲੇ ਉਹ ਆਦਮੀ ਉੱਠਿਆ, ਉਹ ਕਹਿੰਦਾ ਕਿਉਂ ਨਹੀਂ, ਮੈਂ ਹੀ ਹਾਂ ਮਹਾਪੰਡਿਤ, ਕਿਉਂਕਿ ਮੈਂ ਹਰ ਵੇਦ, ਹਰ ਸ਼ਾਸਤਰ, ਹਰ ਧਾਰਮਿਕ ਗ੍ਰੰਥ ਦਾ ਮੈਂ ਅਧਿਐਨ ਕੀਤਾ ਹੋਇਆ ਹੈ, ਪੜ੍ਹਿਆ ਹੋਇਆ ਹੈ ਔਰ ਮੈਨੂੰ ਸਮਝ ਹੈ ਕਿ ਕਿਹਨਾਂ ਸ਼ਾਸਤਰਾਂ 'ਚ ਕੀ ਲਿਖਿਆ ਹੈ। ਤਾਂ ਮਹਾਤਮਾ ਬੁੱਧ ਮੁਸਕਰਾਏ, ਕਹਿੰਦੇ ਕੀ ਫਾਇਦਾ ਅਗਰ ਸ਼ਾਸਤਰਾਂ ਨੂੰ ਸਮਝ ਲਿਆ, ਕੀ ਫਾਇਦਾ ਧਾਰਮਿਕ ਗ੍ਰੰਥਾਂ ਨੂੰ ਸਮਝ ਲਿਆ, ਕੀ ਫਾਇਦਾ ਦੁਨੀਆ ਭਰ ਦਾ ਗਿਆਨ ਸਮਝ ਲਿਆ, ਪਰ ਅਗਰ ਤੂੰ ਪ੍ਰੇਮ ਨੂੰ ਹੀ ਨਾ ਸਮਝਿਆ ਤਾਂ ਫਿਰ ਕਾਹਦਾ ਮਹਾਪੰਡਿਤ? ਕਿਉਂਕਿ ਮਹਾਪੰਡਿਤ ਕਿਹਨੂੰ ਕਿਹਾ ਜਾਂਦਾ ਹੈ? ਜਿਸ ਤਰ੍ਹਾਂ ਅਗਰ ਗੁਰਬਾਣੀ ਦੀਆਂ ਲਾਈਨਾਂ ਦੇਖੀਏ ਤਾਂ ਉਹਦੇ 'ਚ ਵੀ ਆਉਂਦਾ ਹੈ, ਜਾਂ ਕਬੀਰ ਸਾਹਿਬ ਨੇ ਵੀ ਕਿਹਾ ਕਿ ਬ੍ਰਾਹਮਣ ਤਾਂ ਉਹ ਜਿਹਨੂੰ ਬ੍ਰਹਮ ਦਾ ਗਿਆਨ ਹੁੰਦਾ ਹੈ, ਜਿਹੜਾ ਹਰ ਇਨਸਾਨ ਦੇ ਅੰਦਰ ਉਸ ਬ੍ਰਹਮ ਨੂੰ ਦੇਖਣਾ ਸ਼ੁਰੂ ਕਰ ਦਿੰਦਾ ਹੈ, ਉਸ ਭਗਵਾਨ ਨੂੰ, ਪਰਮਾਤਮਾ ਨੂੰ ਦੇਖਣਾ ਸ਼ੁਰੂ ਕਰ ਦਿੰਦਾ ਹੈ। ਸਹੀ ਮਾਇਨਿਆਂ 'ਚ ਗਿਆਨੀ ਤਾਂ ਉਹ ਹੈ। ਸਿਰਫ ਆਪਣੇ ਨਾਮ ਦੇ ਅੱਗੇ ਗਿਆਨਵਾਨ ਲਗਾ ਲੈਣਾ, ਮਹਾਪੰਡਿਤ ਲਗਾਉਣ ਨਾਲ ਕੋਈ ਮਹਾ ਪੰਡਿਤ ਨਹੀਂ ਹੋ ਜਾਂਦਾ।
ਤਾਂ ਉਸ ਵੇਲੇ ਉਹਨੇ ਕਿਹਾ, ਜੀ ਮੇਰੇ ਅੰਦਰ ਪ੍ਰੇਮ ਹੈ, ਤੁਸੀਂ ਕਿੱਦਾਂ ਕਹਿ ਸਕਦੇ ਹੋ ਮੇਰੇ ਅੰਦਰ ਪ੍ਰੇਮ ਨਹੀਂ ਹੈ? ਤਾਂ ਮਹਾਤਮਾ ਬੁੱਧ ਕਹਿੰਦੇ ਦੇਖ ਰਹੇ ਸੀ ਕਿ ਜਿਸ ਵੇਲੇ ਉਸ ਪਿਆਸੇ ਇਨਸਾਨ ਦੇ ਕੋਲ, ਜੋ ਜ਼ਖਮੀ ਵੀ ਸੀ, ਕੋਹੜੀ ਵੀ ਸੀ, ਉਹਨੂੰ ਜਦੋਂ ਪਾਣੀ ਦੀ ਜ਼ਰੂਰਤ ਸੀ, ਤਾਂ ਉਸ ਵੇਲੇ ਤੂੰ ਰੁਕਿਆ, ਉਸ ਨੂੰ ਦੇਖਿਆ, ਪਰ ਤੇਰੇ ਮਨ 'ਚ ਜਰਾ ਵੀ ਦਇਆ ਨਹੀਂ ਆਈ, ਕਰੁਣਾ ਨਹੀਂ ਆਈ ਕਿ ਮੈਂ ਇਸ ਪਿਆਸੇ ਨੂੰ ਪਾਣੀ ਪਿਲਾ ਦੇਵਾਂ। ਕੀ ਫਾਇਦਾ ਐਸੇ ਗਿਆਨ ਦਾ, ਕੀ ਫਾਇਦਾ ਐਸੀ ਸਮਝ ਦਾ, ਜਿੱਥੇ ਦੂਸਰੇ ਦੀ ਪੀੜਾ ਨੂੰ ਦੇਖ ਕੇ ਸਾਡੇ ਅੰਦਰ ਉਹ ਦਰਦ ਨਾ ਹੋਵੇ ਜਾਂ ਉਹਦੀ ਪੀੜਾ ਨੂੰ ਦੂਰ ਕਰਨ ਦੀ ਭਾਵਨਾ ਨਾ ਹੋਵੇ। ਇਸੇ ਲਈ ਗੁਰੂ ਰਹਿਬਰ ਹਮੇਸ਼ਾ ਇੱਕ ਗੱਲ ਕਹਿੰਦੇ ਹੈ, ਜਿਸ ਤਰ੍ਹਾਂ ਕਬੀਰ ਸਾਹਿਬ ਨੇ ਦੱਸਿਆ ਹੈ ਕਿ ਕਬੀਰ ਸਾਹਿਬ ਕਹਿੰਦੇ, ਜਦੋਂ ਮੈਂ ਕਿਸੇ ਨੂੰ ਪੀੜਾ 'ਚ ਦੇਖਦਾ ਹਾਂ ਤਾਂ ਮੇਰਾ ਆਪਣਾ ਦਿਲ ਪੀੜਾ ਨਾਲ ਭਰ ਜਾਂਦਾ ਹੈ, ਔਰ ਜਦੋਂ ਮੈਂ ਕਿਸੇ ਨੂੰ ਖੁਸ਼ ਦੇਖਦਾ ਹਾਂ ਤਾਂ ਮੈਨੂੰ ਆਪਣੇ ਅੰਦਰ ਖੁਸ਼ੀ ਮਹਿਸੂਸ ਹੁੰਦੀ ਹੈ। ਤਾਂ ਕਿਸੇ ਨੇ ਪੁੱਛਿਆ, ਮਹਾਰਾਜ ਉਹ ਕਿਉਂ? ਕਬੀਰ ਸਾਹਿਬ ਕਹਿੰਦੇ, ਉਹ ਇਸ ਲਈ ਕਿਉਂਕਿ ਹੁਣ ਸਭ ਨਾਲ ਹੀ ਮੈਂ ਜੁੜਿਆ ਹੋਇਆ ਮਹਿਸੂਸ ਕਰਦਾ ਕਿ ਕੋਈ ਵੀ ਮੇਰੇ ਤੋਂ ਜੁਦਾ ਨਹੀਂ ਹੈ। ਔਰ ਇਹ ਗੱਲ ਬੜੀ ਸਮਝਣ ਵਾਲੀ ਹੈ, ਜਦੋਂ ਅਸੀਂ ਸਭ ਨਾਲ ਜੁੜੇ ਹੋਏ ਮਹਿਸੂਸ ਕਰਾਂਗੇ ਤਾਂ ਫਿਰ ਅਸੀਂ ਕਿਸੇ ਨੂੰ ਪੀੜਾ ਦੇਣ ਬਾਰੇ ਸੋਚ ਹੀ ਨਹੀਂ ਸਕਦੇ। ਕਿਉਂਕਿ ਜ਼ਰਾ ਆਪ ਸੋਚੋ ਕਿ ਤੁਸੀਂ ਆਪਣੇ ਆਪ ਨੂੰ ਪੀੜਾ ਦੇਣ ਬਾਰੇ ਸੋਚ ਸਕਦੇ ਹੋ ਕਿ ਮੈਨੂੰ ਪੀੜਾ ਹੋਵੇ? ਬੰਦਾ ਕਹਿੰਦਾ ਨਹੀਂ, ਮੈਂ ਕੋਈ ਇਦਾਂ ਦਾ ਕੰਮ ਨਹੀਂ ਕਰਨਾ ਜਿਹਨਾਂ ਮੈਨੂੰ ਕੋਈ ਤਕਲੀਫ ਹੋਵੇ। ਜੇ ਤੁਹਾਨੂੰ ਕਵੇ ਕੋਈ ਅੱਗ 'ਚ ਹੱਥ ਪਾ, ਤੁਹਾਨੂੰ ਪਤਾ ਅੱਗ 'ਚ ਹੱਥ ਪਾਇਆ ਤਾਂ ਮੇਰਾ ਹੱਥ ਸੜਨਾ ਹੈ ਔਰ ਮੈਨੂੰ ਦਰਦ ਹੋਣੀ, ਮੈਂ ਕਿਉਂ ਪਾਵਾਂ? ਕੋਈ ਕਵੇ ਕੋਠੇ ਤੋਂ ਛਾਲ ਮਾਰ, ਮੈਂ ਕਿਉਂ ਮਾਰਾਂ, ਮੇਰੀ ਲੱਤ ਟੁੱਟ ਜਾਏਗੀ। ਕਿਉਂਕਿ ਜਿੱਥੇ ਸਮਝ ਹੈ ਬੰਦੇ ਨੂੰ ਕਿ ਮੈਂ ਕੋਈ ਇਦਾਂ ਦਾ ਕਰਮ ਨਹੀਂ ਕਰਨਾ ਜਿਹਦੇ ਨਾਲ ਮੈਨੂੰ ਤਕਲੀਫ ਹੋਵੇ, ਜਦੋਂ ਇਨਸਾਨ ਦੇ ਅੰਦਰ ਉਹ ਪਰਮ ਪ੍ਰੇਮ ਪੈਦਾ ਹੋ ਜਾਂਦਾ ਹੈ ਤਾਂ ਫਿਰ ਇਨਸਾਨ ਇਦਾਂ ਮਹਿਸੂਸ ਕਰਦਾ ਹੈ ਕਿ ਹੁਣ ਕੋਈ ਵੀ ਮੇਰੇ ਤੋਂ ਅਲੱਗ ਨਹੀਂ ਹੈ, ਕੋਈ ਵੀ ਮੇਰੇ ਤੋਂ ਜੁਦਾ ਨਹੀਂ ਹੈ, ਸਾਰੇ ਮੇਰੇ ਨਾਲ ਜੁੜੇ ਹੋਏ ਹੈ। ਇਸ ਲਈ ਜਿੱਦਾਂ ਮੈਂ ਕੋਈ ਇਦਾਂ ਦਾ ਕੰਮ ਨਹੀਂ ਕਰਨਾ ਜਿੰਨਾ ਮੈਨੂੰ ਪੀੜਾ ਹੋਵੇ, ਹੁਣ ਮੈਂ ਕੋਈ ਐਸਾ ਕਰਮ ਵੀ ਨਹੀਂ ਕਰ ਸਕਦਾ ਜਿੰਨਾ ਕਿਸੇ ਦੂਸਰੇ ਨੂੰ ਵੀ ਪੀੜਾ ਹੋਵੇ। ਸਮਝਣਾ ਜ਼ਰਾ, ਇੱਥੇ ਇੱਕ ਮਹਾਤਮਾ ਬੁੱਧ ਦੇ ਜੀਵਨ ਦੀ ਇੱਕ ਸਾਖੀ ਦੱਸੀ ਦੀ ਹੈ ਨਾ ਕਿ ਮਹਾਤਮਾ ਬੁੱਧ ਇੱਕ ਦਿਨ ਤੁਰੇ ਜਾ ਰਹੇ ਸੀ, ਤੁਰੇ ਜਾ ਰਹੇ ਸੀ ਤਾਂ ਦੇਖਿਆ ਕਿ ਇੱਕ ਆਦਮੀ ਆਪਣੇ ਬੈਲ ਦੇ ਡੰਡਾ ਮਾਰ ਰਿਹਾ ਹੈ। ਜਦੋਂ ਬੈਲ ਦੇ ਡੰਡਾ ਮਾਰ ਰਿਹਾ ਹੈ ਤਾਂ ਇਸ ਤਰ੍ਹਾਂ ਬੈਲ ਨੂੰ ਮਾਰ ਰਿਹਾ ਹੈ ਕਿ ਉਹ ਕੋਹਲੂ ਚੱਲ ਰਿਹਾ ਸੀ। ਇਹ ਤੇਲੀ ਸੀ ਜਿਹਦਾ ਬੈਲ ਦੀ ਇਹ ਕਹਾਣੀ ਹੈ ਕਿ ਉਹ ਕੋਹਲੂ ਤੇ ਤੇਲ ਨਿਕਾਲਦਾ ਸੀ, ਔਰ ਜਿਹੜਾ ਬੈਲ ਉਸ ਕੋਹਲੂ ਨੂੰ ਚਲਾਉਣ ਵਾਲਾ ਸੀ ਉਹ ਤੇਲੀ ਉਹਦੇ ਮਾਰ ਰਿਹਾ ਹੈ, ਕਿਉਂਕਿ ਹੱਥ 'ਚ ਡੰਡਾ ਪਕੜਿਆ ਹੋਇਆ ਹੈ ਔਰ ਜ਼ੋਰ ਨਾਲ ਮਾਰ ਰਿਹਾ ਹੈ, ਔਰ ਜਿੱਥੇ ਮਾਰ ਰਿਹਾ ਹੈ ਅੱਜ ਕੁਛ ਕ੍ਰੋਧ ਵਿੱਚ ਲੱਗਦਾ ਹੈ ਉਹ ਤੇਲੀ, ਇਸ ਲਈ ਬੈਲ ਨੂੰ ਇੰਨੀ ਜ਼ੋਰ ਨਾਲ ਮਾਰ ਰਿਹਾ ਕਿ ਜਿੱਥੇ ਮਾਰਦਾ ਉਹਦੇ ਲਾਸ਼ ਪੈ ਰਹੀ ਹੈ, ਯਾਨੀ ਨਿਸ਼ਾਨ ਬਣ ਰਿਹਾ ਹੈ।
ਮਹਾਤਮਾ ਬੁੱਧ ਨੇ ਜਦੋਂ ਦੇਖਿਆ ਤਾਂ ਮਹਾਤਮਾ ਬੁੱਧ ਉਹਦੇ ਕੋਲ ਗਏ ਔਰ ਜਾ ਕੇ ਮਹਾਤਮਾ ਬੁੱਧ ਨੇ ਇਹ ਨਹੀਂ ਕਿਹਾ ਬੈਲ ਨੂੰ ਕਿਉਂ ਮਾਰ ਰਿਹਾ ਹੈ। ਮਹਾਤਮਾ ਬੁੱਧ ਕਹਿੰਦੇ ਕਿ ਸਾਨੂੰ ਤਕਲੀਫ ਕਿਉਂ ਦੇ ਰਿਹਾ ਹੈ, ਸਾਨੂੰ ਪੀੜਾ ਕਿਉਂ ਦੇ ਰਿਹਾ ਹੈ? ਉਹ ਕਹਿੰਦਾ, ਮਹਾਰਾਜ ਮੈਂ ਤੁਹਾਨੂੰ ਪੀੜਾ ਕਿਉਂ ਦੇਣੀ, ਮੈਂ ਤਾਂ ਤੁਹਾਨੂੰ ਮੰਨਣ ਵਾਲਾ ਹਾਂ, ਤੁਹਾਨੂੰ ਪ੍ਰੇਮ ਕਰਨ ਵਾਲਾ ਹਾਂ, ਮੈਂ ਤੁਹਾਨੂੰ ਪੀੜਾ ਕਿਉਂ ਦੇਣੀ, ਮੈਂ ਇੰਨੀ ਹਿੰਮਤ ਕਿੱਥੋਂ ਕਰ ਸਕਦਾ ਕਿ ਤੁਹਾਨੂੰ ਪੀੜਾ ਹੋਵੇ? ਤਾਂ ਮਹਾਤਮਾ ਬੁੱਧ ਕਹਿੰਦੇ ਤੂੰ ਕਰ ਰਿਹਾ ਹੈ, ਕੋਈ ਤੂੰ ਐਸਾ ਕਰਮ ਕਰ ਰਿਹਾ ਜਿੰਨਾ ਪੀੜ ਤਕਲੀਫ ਸਾਨੂੰ ਹੋ ਰਹੀ ਹੈ। ਉਹ ਕਹਿੰਦਾ ਮਹਾਰਾਜ ਮੈਂ ਕੀ ਕਰ ਰਿਹਾ ਹਾਂ? ਕਹਿੰਦੇ ਦੇਖ, ਕਹਿ ਕੇ ਮਹਾਤਮਾ ਬੁੱਧ ਨੇ ਜਿਹੜਾ ਭਗਵਾਂ ਕੱਪੜਾ ਆਪਣੇ ਉੱਪਰ ਲਿਆ ਹੋਇਆ ਸੀ ਉਹਨੂੰ ਹਟਾਇਆ ਪਿੱਛਿਓਂ, ਕਹਿੰਦੇ ਦੇਖ। ਜਦੋਂ ਪਿੱਛੇ ਦੇਖਿਆ ਤਾਂ ਮਹਾਤਮਾ ਬੁੱਧ ਦੇ ਨਿਸ਼ਾਨ ਬਣਿਆ ਹੋਇਆ ਹੈ, ਜਿਸ ਤਰ੍ਹਾਂ ਕਿਸੇ ਨੇ ਡੰਡਾ ਮਾਰਿਆ ਹੁੰਦਾ, ਨੀਲ ਪਿਆ ਹੋਇਆ ਹੈ। ਕਹਿੰਦੇ ਦੇਖ, ਸਾਨੂੰ ਮਾਰ ਵੀ ਰਿਹਾ ਹੈ, ਤਕਲੀਫ ਵੀ ਦੇ ਰਿਹਾ ਔਰ ਕਹਿ ਰਿਹਾ ਕਿ ਮੈਂ ਕਿੱਥੋਂ ਤਕਲੀਫ ਦੇ ਰਿਹਾ ਹਾਂ। ਉਹ ਕਹਿੰਦਾ ਮਹਾਰਾਜ ਇਹ ਮੈਂ ਨਹੀਂ ਕੀਤਾ, ਇਹ ਕਿਸ ਤਰ੍ਹਾਂ ਹੋ ਗਿਆ? ਮਹਾਤਮਾ ਬੁੱਧ ਕਹਿੰਦੇ ਤੂੰ ਹੀ ਕੀਤਾ ਹੈ। ਔਰ ਪੁੱਛ ਰਿਹਾ ਕਿਸ ਤਰ੍ਹਾਂ ਹੋ ਗਿਆ? ਦੇਖ, ਇਹ ਡੰਡਾ ਤੂੰ ਬੈਲ ਦੇ ਮਾਰਦਾ ਪਰ ਚੋਟ ਸਾਡੇ ਲੱਗ ਰਹੀ ਹੈ। ਹੁਣ ਇਹ ਕਹਾਣੀ ਨੂੰ ਵੀ ਅਗਰ ਥੋੜਾ ਜਿਹਾ ਅਸੀਂ ਗਹਿਰਾਈ ਨਾਲ ਸਮਝੀਏ ਤਾਂ ਇੱਥੇ ਸਮਝਾਇਆ ਕੀ ਜਾ ਰਿਹਾ ਹੈ ਜਾਂ ਇਸ ਕਹਾਣੀ ਦਾ ਅਰਥ ਕੀ ਹੈ ਕਿ ਜਦੋਂ ਅਸੀਂ ਕਿਸੇ ਨੂੰ ਪੀੜਾ ਦਿੰਦੇ ਹਾਂ ਤਾਂ ਇਹ ਯਾਦ ਰੱਖੋ, ਅਸੀਂ ਜਿਹਨੂੰ ਵੀ ਪ੍ਰੇਮ ਕਰਦੇ ਹਾਂ ਨਾ, ਆਪਣੇ ਮਾਲਿਕ ਕਹਿ ਲਈਏ, ਵਾਹਿਗੁਰੂ ਕਹਿ ਲਈਏ, ਅੱਲਾ ਕਹਿ ਲਈਏ, ਰਾਮ ਕਹਿ ਲਈਏ, ਸਤਿਗੁਰੂ ਕਹਿ ਲਈਏ, ਅਸੀਂ ਕੋਈ ਵੀ ਨਾਮ ਦੇ ਦਈਏ ਤਾਂ ਇਹ ਯਾਦ ਰੱਖੋ ਜਿਹਨੂੰ ਵੀ ਅਸੀਂ ਪ੍ਰੇਮ ਕਰਦੇ ਹਾਂ ਨਾ, ਉਹ ਉਹ ਪਰਮ ਸ਼ਕਤੀ ਹੈ ਜਿਹੜੀ ਸਭ ਦੇ ਨਾਲ ਜੁੜੀ ਹੋਈ ਹੈ, ਉਹ ਕਿਸੇ ਤੋਂ ਅਲੱਗ ਨਹੀਂ ਹੈ। ਜਦੋਂ ਅਸੀਂ ਬਿਨਾਂ ਮਤਲਬ ਤੋਂ ਕਿਸੇ ਤੇ ਜ਼ੁਲਮ ਕਰਦੇ ਹਾਂ ਜਾਂ ਕਿਸੇ ਨੂੰ ਤਕਲੀਫ ਦਿੰਦੇ ਹਾਂ ਤਾਂ ਸਮਝ ਲਓ ਅਸੀਂ ਉਹਨੂੰ ਨਹੀਂ, ਆਪਣੇ ਮਾਲਿਕ, ਆਪਣੇ ਪ੍ਰਮਾਤਮਾ ਨੂੰ ਤਕਲੀਫ ਦੇ ਰਹੇ ਹਾਂ, ਕਿਉਂਕਿ ਸਭ ਦੇ ਅੰਦਰ ਉਹੀ ਤਾਂ ਹੈ। ਉਸ ਲਈ ਉਹਨੂੰ ਹੋਸ਼ ਆਇਆ ਮੈਂ ਕੀ ਕਰ ਰਿਹਾ ਹਾਂ। ਮਹਾਤਮਾ ਬੁੱਧ ਕਹਿੰਦੇ ਗੱਲ ਕੀ ਹੈ ਤੈਨੂੰ, ਇੰਨਾ ਕ੍ਰੋਧ ਵਿੱਚ ਕਿਉਂ ਹੈ? ਤਾਂ ਉਹਨਾਂ ਦੱਸਿਆ ਕਿ ਮੇਰਾ ਪਤਨੀ ਨਾਲ ਝਗੜਾ ਹੋ ਗਿਆ ਸੀ। ਔਰ ਇਹੀ ਤਾਂ ਹੁੰਦਾ ਹੈ ਕਿ ਝਗੜਾ ਪਤਨੀ ਨਾਲ ਹੁੰਦਾ ਹੈ, ਝਗੜਾ ਕਿਤੇ ਬਾਹਰ ਹੁੰਦਾ ਤਾਂ ਗੁੱਸਾ ਬੰਦਾ ਕਿਸੇ ਹੋਰ ਤੇ ਕੱਢਦਾ ਹੈ। ਕਿਉਂਕਿ ਇਹ ਵੀ ਗੱਲ ਯਾਦ ਰੱਖਣਾ ਕਿ ਕ੍ਰੋਧ ਵੀ ਹਮੇਸ਼ਾ ਪਾਣੀ ਦੀ ਤਰ੍ਹਾਂ ਹੀ ਹੈ। ਪਾਣੀ ਦੀ ਤਰ੍ਹਾਂ ਕਿਸ ਤਰ੍ਹਾਂ? ਜਿੱਦਾਂ ਪਾਣੀ ਹਮੇਸ਼ਾ ਥੱਲੇ ਨੂੰ ਵਗਦਾ ਹੈ ਨਾ, ਪਾਣੀ ਹਮੇਸ਼ਾ, ਨਦੀ ਦੇਖੀ ਹੈ ਨਾ ਤੁਸੀਂ, ਹਮੇਸ਼ਾ ਉੱਪਰੋਂ ਥੱਲੇ ਨੂੰ ਵਗੇਗੀ, ਉਹ ਕਦੀ ਉੱਪਰ ਨਹੀਂ ਜਾਂਦੀ। ਕ੍ਰੋਧ ਦਾ ਸੁਭਾਅ ਵੀ ਐਸਾ ਹੀ ਹੈ, ਕ੍ਰੋਧ ਵੀ ਹਮੇਸ਼ਾ ਥੱਲੇ ਨੂੰ ਹੀ ਵਗਦਾ ਹੈ। ਹੁਣ ਤੁਸੀਂ ਕਹੋਗੇ ਜੀ ਇਹਦਾ ਮਤਲਬ ਕੀ? ਤਾਂ ਥੱਲੇ ਦਾ ਮਤਲਬ ਕੀ ਹੈ? ਏਦਾਂ ਸਮਝ ਲਓ ਕਿ ਇੱਕ ਮਾਲਕ ਹੈ, ਉਹ ਆਪਣੇ ਮੈਨੇਜਰ ਨੂੰ ਡਾਂਟੇਗਾ। ਤਾਂ ਹੁਣ ਮਾਲਿਕ ਉੱਚੀ ਜਗ੍ਹਾ ਤਾਂ ਮੈਨੇਜਰ ਮੈਨੇਜਰ ਨੀਵੀਂ ਜਗ੍ਹਾ ਹੈ। ਹੁਣ ਮੈਨੇਜਰ ਨੂੰ ਡਾਂਟੇਗਾ ਤਾਂ ਮੈਨੇਜਰ ਆਪਣਾ ਗੁੱਸਾ ਉੱਪਰ ਮਾਲਿਕ ਤੇ ਨਹੀਂ ਕੱਢ ਸਕਦਾ। ਉਹਨਾਂ ਕੀ ਕਰਨਾ ਹੈ? ਉਹਦਾ ਕ੍ਰੋਧ ਹੋਰ ਥੱਲੇ ਜਾਏਗਾ। ਉਹਨਾਂ ਦੇਖਣਾ ਮੇਰੇ ਤੋਂ ਥੱਲੇ ਕੌਣ ਹੈ। ਉਹਨਾਂ ਉਹੀ ਗੁੱਸਾ ਸ਼ਾਇਦ ਚਪੜਾਸੀ ਤੇ ਕੱਢ ਦੇਵੇ, ਸ਼ਾਇਦ ਆਪਣੇ ਥੱਲੇ ਆਦਮੀ ਤੇ ਕੱਢ ਦੇਵੇ। ਫਿਰ ਉਹ ਥੱਲੜੇ ਆਦਮੀ ਨੇ ਦੇਖਣਾ ਕਿ ਮੇਰੇ ਤੋਂ ਥੱਲੇ ਕੌਣ ਹੈ। ਔਰ ਇਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਕਹਾਣੀ ਦੱਸੀ ਦੀ ਕਿ ਇੱਕ ਦਿਨ ਇੱਕ ਦਿਨ ਇੱਕ ਮਾਲਿਕ ਨੇ ਗੁੱਸੇ 'ਚ ਆ ਕੇ ਆਪਣੇ ਮੈਨੇਜਰ ਨੂੰ ਡਾਂਟ ਦਿੱਤਾ। ਇਹਨੂੰ ਇਦਾਂ ਵੀ ਸਮਝ ਲੈਣਾ ਕਿ ਜੈਸੀ ਕਰਨੀ ਵੈਸੀ ਭਰਨੀ। ਕਹਿੰਦੇ ਉਹਨਾਂ ਆਪਣੇ ਮੈਨੇਜਰ ਨੂੰ ਗੁੱਸੇ ਨਾਲ ਡਾਂਟਿਆ, ਤਾਂ ਮੈਨੇਜਰ ਨੇ ਕਿਹਾ ਮੇਰੀ ਕੋਈ ਗਲਤੀ ਵੀ ਨਹੀਂ ਸੀ, ਪਰ ਇਦਾਂ ਦੀ ਡਾਂਟ ਪੈ ਗਈ। ਗੁੱਸਾ ਉਹਨੂੰ ਵੀ ਆ ਗਿਆ। ਹੁਣ ਉਹ ਆ ਕੇ ਆਪਣੇ ਆਫਿਸ 'ਚ ਬੈਠਾ, ਚਪੜਾਸੀ ਚਾਹ ਲੈ ਕੇ ਆਇਆ। ਹੁਣ ਚਪੜਾਸੀ ਜਦੋਂ ਚਾਹ ਲੈ ਕੇ ਆਇਆ ਤਾਂ ਮੈਨੇਜਰ ਦੇ ਟੇਬਲ ਤੇ ਰੱਖੀ, ਤਾਂ ਹੁਣ ਉਹਦੇ ਅੰਦਰ ਪਹਿਲੇ ਹੀ ਗੁੱਸਾ ਸੀ। ਉਹਨਾਂ ਆਪਣਾ ਗੁੱਸਾ ਚਾਹ ਦਾ ਘੁੱਟ ਭਰਿਆ ਚਪੜਾਸੀ ਤੇ ਕੱਢਤਾ, ਕਿੱਦਾਂ ਦੀ ਚਾਹ ਲੈ ਕੇ ਆਇਆ ਠੰਡੀ, ਇਹਨਾਂ ਨੂੰ ਪਾਣੀ ਲੈ ਆਂਦਾ ਤੂੰ। ਉਹਨਾਂ ਉਹਨੂੰ ਚੰਗੀਆਂ ਸੁਣਾ ਦਿੱਤੀਆਂ। ਹੁਣ ਚਪੜਾਸੀ ਨੂੰ ਸੀ ਅੱਗੇ ਵੀ ਚਾਹ ਇਦਾਂ ਦੀ ਦਿੰਦਾ ਸੀ, ਅੱਜ ਪਤਾ ਨਹੀਂ ਇਹਨਾਂ ਨੂੰ ਕੀ ਹੋ ਗਿਆ, ਅੱਜ ਬੜਾ ਗੁੱਸੇ 'ਚ ਡਾਂਟ ਦਿੱਤਾ। ਚਪੜਾਸੀ ਹੁਣ ਸਾਰਾ ਦਿਨ ਗੁੱਸੇ 'ਚ ਰਿਹਾ, ਸ਼ਾਮ ਨੂੰ ਘਰ ਗਿਆ, ਕਿਉਂਕਿ ਜਿੱਦਾਂ ਦੱਸਿਆ ਕ੍ਰੋਧ ਉੱਪਰ ਨੂੰ ਨਹੀਂ ਜਾਂਦਾ, ਥੱਲੇ ਹੀ ਆਉਂਦਾ ਹੈ। ਆਪਣੇ ਘਰ ਗਿਆ, ਘਰ ਆ ਕੇ ਦਰਵਾਜ਼ਾ ਖੜਕਾਇਆ। ਪਤਨੀ ਵਿਚਾਰੀ ਰਸੋਈ ਦੇ ਵਿੱਚ ਆਟਾ ਗੁੰਨ ਰਹੀ ਸੀ, ਉਹਨੂੰ ਹੱਥ ਧੋਂਦੀ ਨੂੰ ਥੋੜਾ ਸਮਾਂ ਲੱਗ ਗਿਆ। ਇਹ ਦਰਵਾਜ਼ਾ ਖੜਕਾ ਰਿਹਾ, ਵਿਚਾਰੀ ਹੱਥ ਧੋ ਕੇ ਜਦੋਂ ਆਈ ਤਾਂ ਇਹਨਾਂ ਆਪਣਾ ਗੁੱਸਾ ਪਤਨੀ ਤੇ ਕੱਢਤਾ, ਇੰਨਾ ਸਮਾਂ ਕਿਉਂ ਲਾ ਦਿੱਤਾ, ਉਹਨੂੰ ਚੰਗੀ ਡਾਂਟ ਮਾਰ ਦਿੱਤੀ। ਹੁਣ ਪਤਨੀ ਨੂੰ ਗੁੱਸਾ ਆ ਗਿਆ ਕਿ ਬਿਨਾਂ ਮਤਲਬ ਤੋਂ ਹੀ ਮੈਂ ਆਪਣਾ ਕੰਮ ਕਰ ਰਹੀ ਹਾਂ, ਇੱਕ ਤਾਂ ਸਾਰਾ ਦਿਨ ਇਹਨਾਂ ਵਾਸਤੇ ਖਾਣਾ ਬਣਾਉਣ 'ਚ ਲੱਗੀ ਰਵਾਂ, ਘਰ ਦੀ ਸਫਾਈ ਰੱਖਾਂ, ਉਧਰੋਂ ਬੱਚੇ ਅਲੱਗ ਪਰੇਸ਼ਾਨ ਕਰਦੇ, ਸ਼ਾਮ ਨੂੰ ਆ ਕੇ ਇਹ ਡਾਂਟ ਦਿੰਦੇ ਆ। ਉਹਨੂੰ ਗੁੱਸਾ ਆਇਆ, ਉਹਨੇ ਆ ਕੇ ਆਪਣੇ ਬੜੇ ਮੁੰਡੇ ਦੇ ਚਪੇੜ ਮਾਰ ਦਿੱਤੀ ਕਿ ਚੱਲ ਪੜ੍ਹਦਾ ਕਿਉਂ ਨਹੀਂ ਤੂੰ, ਕੰਮ ਕਰ ਆਪਣਾ। ਹੁਣ ਬੜੇ ਮੁੰਡੇ ਨੂੰ ਗੁੱਸਾ ਆ ਗਿਆ, ਬੜੇ ਮੁੰਡੇ ਨੇ ਛੋਟੇ ਨੂੰ ਚਪੇੜਾਂ ਮਾਰ ਦਿੱਤੀਆਂ। ਹੁਣ ਛੋਟਾ ਵਿਚਾਰਾ ਕਿਉਂਕਿ ਉੱਪਰ ਨੂੰ ਤਾਂ ਜਾ ਨਹੀਂ ਸਕਦਾ ਸੀ, ਥੱਲੇ ਹੀ ਗੁੱਸਾ ਆਣਾ ਸੀ। ਛੋਟਾ ਗੁੱਸੇ 'ਚ ਘਰੋਂ ਬਾਹਰ ਨਿਕਲਿਆ, ਬਾਹਰ ਨਿਕਲਿਆ ਤਾਂ ਬਾਹਰ ਗਲੀ 'ਚ ਇੱਕ ਕੁੱਤਾ ਬੈਠਾ ਸੀ, ਉਹਨਾਂ ਜਾ ਕੇ ਜ਼ੋਰ ਨਾਲ ਕੁੱਤੇ ਦੇ ਲੱਤ ਮਾਰੀ, ਕਿਉਂਕਿ ਗੁੱਸਾ ਤਾਂ ਕਿਤੇ ਨਾ ਕਿਤੇ ਤਾਂ ਕੱਢਣਾ ਹੀ ਸੀ। ਇੱਧਰ ਕੁੱਤਾ ਦੌੜਿਆ, ਉਹ ਕੁੱਤਾ ਗੁੱਸੇ 'ਚ ਦੌੜਿਆ, ਦੌੜਦਾ ਗਿਆ ਦੌੜਦਾ ਗਿਆ, ਚੌਂ ਚੌਂ ਕਰਦਾ। ਅੱਗੇ ਕੀ ਦੇਖਿਆ, ਇੱਕ ਆਦਮੀ ਗੱਡੀ 'ਚੋਂ ਉਤਰ ਰਿਹਾ ਹੈ। ਜਿੱਦਾਂ ਉਹ ਆਦਮੀ ਗੱਡੀ 'ਚੋਂ ਉਤਰਿਆ, ਕੁੱਤੇ ਨੇ ਜਾ ਕੇ ਲੱਤ ਤੇ ਮੁੱਚ ਮਾਰਤਾ, ਕਿਉਂਕਿ ਕੁੱਤੇ ਨੇ ਵੀ ਆਪਣਾ ਗੁੱਸਾ ਕਿਤੇ ਕੱਢਣਾ ਹੀ ਸੀ। ਹੁਣ ਜਿਹਦੇ ਮੁੱਚ ਮਾਰਿਆ ਉਹ ਪਤਾ ਕੌਣ ਸੀ? ਉਹ ਉਹੀ ਮਾਲਕ ਸੀ ਫੈਕਟਰੀ ਦਾ, ਜਿਹਨੇ ਮੈਨੇਜਰ ਨੂੰ ਡਾਂਟਿਆ ਸੀ। ਫਿਰ ਮੈਨੇਜਰ ਨੇ ਚਪੜਾਸੀ ਨੂੰ ਡਾਂਟਿਆ ਸੀ, ਚਪੜਾਸੀ ਨੇ ਆਪਣੀ ਪਤਨੀ ਨੂੰ, ਪਤਨੀ ਨੇ ਬੱਚੇ ਨੂੰ, ਬੱਚੇ ਨੇ ਛੋਟੇ ਬੱਚੇ ਨੂੰ, ਬੱਚੇ ਨੇ ਕੁੱਤੇ ਨੂੰ, ਤਾਂ ਕੁੱਤੇ ਨੇ ਜਾ ਕੇ ਉਹਦੀ ਲੱਤ ਫੜ ਲਈ। ਹੁਣ ਉਹ ਮਾਲਿਕ ਸੋਚ ਰਿਹਾ ਹੈ, ਆ ਕੁੱਤੇ ਦਾ ਮੈਂ ਕੀ ਵਿਗਾੜਿਆ ਸੀ, ਇਹਨਾਂ ਮੇਰੀ ਲੱਤ ਕਿਉਂ ਫੜੀ? ਇਹ ਕੁੱਤੇ ਦਾ ਮੈਂ ਕੀ ਵਿਗਾੜਿਆ ਸੀ, ਮੈਂ ਤਾਂ ਕੁੱਤੇ ਨੂੰ ਜਾਣਦਾ ਵੀ ਨਹੀਂ, ਇਹਨਾਂ ਮੇਰੀ ਲੱਤ ਕਿਉਂ ਫੜੀ? ਤਾਂ ਹੁਣ ਮਾਲਿਕ ਦੇ ਮਨ 'ਚ ਇਹ ਸਵਾਲ ਸੀ, ਕੁੱਤੇ ਨੇ ਮੇਰੀ ਲੱਤ ਕਿਉਂ ਫੜੀ? ਪਰ ਤੁਸੀਂ ਸਮਝ ਚੁੱਕੇ ਹੋ ਕੁੱਤੇ ਨੇ ਉਹਦੀ ਲੱਤ ਕਿਉਂ ਫੜੀ, ਕਿਉਂਕਿ ਸ਼ੁਰੂਆਤ ਤਾਂ ਉਹਨੇ ਹੀ ਕੀਤੀ ਸੀ। ਤਾਂ ਹੀ ਕਹਿੰਦੇ ਜੈਸੀ ਕਰਨੀ ਘੁੰਮ ਕੇ ਵੈਸੀ ਸਾਨੂੰ ਭਰਨੀ ਵੀ ਪੈਣੀ ਹੈ, ਉਹ ਸਾਡੇ ਤੱਕ ਆਣੀ ਹੈ। ਅਗਰ ਅਸੀਂ ਬੁਰੀ ਭਾਵਨਾ ਫੈਲਾਉਂਦੇ ਹਾਂ ਤਾਂ ਬੁਰਾ ਘੁੰਮ ਕੇ ਸਾਡੇ ਤੱਕ ਆਣਾ, ਤਾਂ ਅਗਰ ਅਸੀਂ ਪ੍ਰੇਮ ਭਾਵਨਾ ਫੈਲਾਉਂਦੇ ਹਾਂ ਤਾਂ ਪ੍ਰੇਮ ਵੀ ਘੁੰਮ ਕੇ ਸਾਡੇ ਤੱਕ ਆਣਾ ਹੀ ਹੈ। ਇਸੇ ਲਈ ਗੁਰੂ ਰਹਿਬਰ ਕਹਿੰਦੇ ਕਿ ਜੋ ਬੀਜਣਾ ਹੈ ਉਹ ਤੈਨੂੰ ਇੱਕ ਦਿਨ ਵੱਢਣਾ ਵੀ ਪੈਣਾ ਹੈ। ਇਸ ਲਈ ਅਸੀਂ ਕੀ ਬੀਜ ਰਹੇ ਹਾਂ, ਅਸੀਂ ਕਿੱਦਾਂ ਦੀ ਭਾਵਨਾ ਫੈਲਾ ਰਹੇ ਹਾਂ? ਅਸੀਂ ਪ੍ਰੇਮ ਦੀ ਭਾਵਨਾ ਫੈਲਾ ਰਹੇ ਹਾਂ ਤਾਂ ਘੁੰਮ ਕੇ ਪ੍ਰੇਮ ਸਾਡੇ ਤੱਕ ਵੀ ਜ਼ਰੂਰ ਆਏਗਾ। ਅਗਰ ਅਸੀਂ ਕ੍ਰੋਧ ਦੀ ਭਾਵਨਾ ਫੈਲਾ ਰਹੇ ਹਾਂ ਕਿ ਬਿਨਾਂ ਮਤਲਬ ਤੋਂ ਦੂਜਿਆਂ ਨੂੰ ਤਕਲੀਫ ਦੇ ਰਹੇ ਹਾਂ, ਬਿਨਾਂ ਮਤਲਬ ਤੋਂ ਦੂਜਿਆਂ ਨਾਲ ਝਗੜੇ ਕਰ ਰਹੇ ਹਾਂ, ਬਿਨਾਂ ਮਤਲਬ ਤੋਂ ਦੂਜਿਆਂ ਦੀ ਨਿੰਦਿਆ ਕਰ ਰਹੇ ਹਾਂ, ਤਾਂ ਯਾਦ ਰੱਖੋ ਉਹ ਚੀਜ਼ ਘੁੰਮ ਕੇ ਇੱਕ ਦਿਨ ਸਾਡੇ ਤੱਕ ਆਣੀ। ਫਿਰ ਬੰਦਾ ਕਹਿੰਦਾ ਹੈ ਕਿ ਮੈਂ ਤਾਂ ਕਿਸੇ ਦਾ ਕੀਤਾ ਵੀ ਨਹੀਂ, ਮੇਰੇ ਨਾਲ ਕਿਉਂ ਕੀਤਾ? ਪਰ ਇਹ ਨਹੀਂ ਪਤਾ, ਜਿੱਦਾਂ ਉਹ ਮਾਲਿਕ ਸੋਚੇ ਮੈਂ ਤਾਂ ਕੁੱਤੇ ਦਾ ਕੁਝ ਵਿਗਾੜਿਆ ਨਹੀਂ ਸੀ, ਕੁੱਤੇ ਨੇ ਆ ਕੇ ਮੇਰੀ ਲੱਤ ਕਿਉਂ ਫੜੀ? ਤਾਂ ਜੇ ਹੁਣ ਇਹ ਚੀਜ਼ ਨੂੰ ਰਿਵਰਸ ਕੀਤਾ ਜਾਵੇ ਤਾਂ ਫਿਰ ਪਤਾ ਕਿੱਥੋਂ ਲੱਗਦਾ ਹੈ ਕਿ ਮਾਲਿਕ ਦੀ ਲੱਤ ਕੁੱਤੇ ਨੇ ਫੜੀ। ਹੁਣ ਮਾਲਿਕ ਸੋਚੇ ਮੈਂ ਤਾਂ ਕੁਝ ਕੀਤਾ ਨਹੀਂ। ਹੁਣ ਜੇ ਇਹਨੂੰ ਰਿਵਰਸ ਕੀਤਾ ਜਾਵੇ ਕਿ ਕੁੱਤੇ ਨੇ ਉਹਦੀ ਲੱਤ ਕਿਉਂ ਫੜੀ? ਕਿਉਂਕਿ ਕੁੱਤੇ ਦੇ ਬੱਚੇ ਨੇ ਮਾਰਿਆ। ਹੁਣ ਬੱਚੇ ਨੇ ਕੁੱਤੇ ਦੇ ਕਿਉਂ ਮਾਰਿਆ? ਕਿਉਂਕਿ ਉਸ ਬੱਚੇ ਦੇ ਉਹਦੇ ਬੜੇ ਭਰਾ ਨੇ ਮਾਰਿਆ। ਹੁਣ ਬੜੇ ਭਰਾ ਨੇ ਕਿਉਂ ਮਾਰਿਆ? ਕਿਉਂਕਿ ਉਸ ਬੱਚੇ ਦੇ ਉਹਦੀ ਮਾਂ ਨੇ ਮਾਰਿਆ। ਹੁਣ ਮਾਂ ਨੇ ਕਿਉਂ ਮਾਰਿਆ? ਕਿਉਂਕਿ ਮਾਂ ਨੂੰ ਉਹ ਚਪੜਾਸੀ ਪਿਤਾ ਨੇ ਡਾਂਟਿਆ। ਔਰ ਚਪੜਾਸੀ ਨੇ ਕਿਉਂ ਡਾਂਟਿਆ? ਕਿਉਂਕਿ ਉਹਨੂੰ ਉਹਦੇ ਮੈਨੇਜਰ ਨੇ ਡਾਂਟਿਆ। ਹੁਣ ਮੈਨੇਜਰ ਨੇ ਚਪੜਾਸੀ ਨੂੰ ਕਿਉਂ ਡਾਂਟਿਆ? ਕਿਉਂਕਿ ਉਹਨੂੰ ਮਾਲਕ ਨੇ ਡਾਂਟਿਆ ਸੀ। ਇਸ ਕਰਕੇ ਸ਼ੁਰੂਆਤ ਕਿੱਥੋਂ ਹੋਈ ਤਾਂ ਅੰਤ ਵੀ ਦੇਖੋ ਉਹਦੇ ਤੇ ਹੋਇਆ। ਹੁਣ ਜੇ ਤੁਸੀਂ ਚਾਹੁੰਦੇ ਹੋ ਕਿ ਸਾਡਾ ਇਹ ਜੀਵਨ ਖੁਸ਼ੀਆਂ ਨਾਲ ਭਰਿਆ ਹੋਵੇ, ਸਾਡੇ ਜੀਵਨ 'ਚ ਕੋਈ ਤਕਲੀਫ, ਕੋਈ ਦੁੱਖ, ਕੋਈ ਪਰੇਸ਼ਾਨੀ ਨਾ ਆਵੇ, ਤਾਂ ਫਿਰ ਇਹ ਯਾਦ ਰੱਖੋ ਕਿ ਅਸੀਂ ਅੱਛੀ ਭਾਵਨਾ ਨੂੰ ਫੈਲਾਈਏ, ਪ੍ਰੇਮ ਭਾਵ ਨੂੰ ਫੈਲਾਈਏ। ਫਿਰ ਅਸੀਂ ਕਿਸੇ ਨੂੰ ਨਜਾਇਜ਼ ਹੀ ਤੰਗ ਨਾ ਕਰੀਏ, ਪਰੇਸ਼ਾਨ ਨਾ ਕਰੀਏ, ਕਿਸੇ ਦਾ ਬੁਰਾ ਨਾ ਕਰੀਏ, ਕਿਸੇ ਦਾ ਬੁਰਾ ਨਾ ਸੋਚੀਏ। ਕਿਉਂਕਿ ਅੱਜ ਅਸੀਂ ਆਪਣਾ ਗੁੱਸਾ ਕਿਸੇ ਤੇ ਕੱਢ ਦਿੰਦੇ ਹਾਂ, ਸੋਚਦੇ ਲੈ ਮੈਂ ਕੱਢ ਲਿਆ ਗੁੱਸਾ। ਪਰ ਇਹ ਯਾਦ ਰੱਖੋ, ਜੋ ਤੁਸੀਂ ਭੇਜਿਆ ਹੈ ਨਾ, ਕੁਦਰਤ ਨੂੰ ਦਿੱਤਾ ਹੈ, ਉਹ ਮੁੜ ਕੇ ਤੁਹਾਡੇ ਕੋਲ ਵਾਪਸ ਵੀ ਆਣਾ ਹੀ ਹੈ। ਕਿਉਂਕਿ ਜਿਹੜੀ ਚੀਜ਼ ਤੁਹਾਡੇ ਅੰਦਰੋਂ ਗਈ ਹੈ ਉਹ ਘੁੰਮ ਫਿਰ ਕੇ ਵਾਪਸ ਤੁਹਾਡੇ ਤੱਕ ਆ ਕੇ ਹੀ ਰਹਿਣੀ ਹੈ। ਇਹ ਗੱਲ ਦਾ ਹਮੇਸ਼ਾ ਖਿਆਲ ਰੱਖਣਾ। ਜੇ ਤੁਸੀਂ ਚਾਹੁੰਦੇ ਹੋ ਖੁਸ਼ੀਆਂ ਮੇਰੇ ਤੱਕ ਆਣ, ਜੇ ਤੁਸੀਂ ਚਾਹੁੰਦੇ ਹੋ ਆਨੰਦ ਮੇਰੇ ਤੱਕ ਆਵੇ, ਤਾਂ ਫਿਰ ਤੁਸੀਂ ਵੀ ਖੁਸ਼ੀ ਭੇਜੋ, ਆਨੰਦ ਭੇਜੋ, ਯਾਨੀ ਉਹ ਕਰਮ ਕਰੋ ਜਿਹ 'ਚ ਕਿਸੇ ਦਾ ਭਲਾ ਹੋਵੇ, ਕਿਸੇ ਨੂੰ ਫਾਇਦਾ ਹੋਵੇ। ਇਸ ਲਈ ਮਹਾਤਮਾ ਬੁੱਧ ਇੱਥੇ ਇਹੀ ਚੀਜ਼ ਉਸ ਤੇਲੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਮੈਂ ਸਭ ਨਾਲ ਜੁੜਿਆ ਹੋਇਆ ਹਾਂ, ਮੈਂ ਸਭ ਦੇ ਅੰਦਰ ਵਸਦਾ ਹਾਂ। ਇਸ ਲਈ ਜੇ ਤੂੰ ਮੈਨੂੰ ਪ੍ਰੇਮ ਕਰਦਾ ਹਾਂ ਤਾਂ ਫਿਰ ਐ ਮੇਰੇ ਪਿਆਰਿਆ, ਕਿਸੇ ਨੂੰ ਵੀ ਤਕਲੀਫ ਨਾ ਦੇ, ਕਿਉਂਕਿ ਸਭ ਦੇ ਅੰਦਰ ਮੇਰਾ ਹੀ ਤਾਂ ਵਾਸ ਹੈ। ਉਸ ਵੇਲੇ ਤੇਲੀ ਨੇ ਮਾਫੀ ਮੰਗੀ ਕਿ ਮਹਾਰਾਜ, ਮੇਰੇ ਤੋਂ ਬਹੁਤ ਬੜੀ ਗਲਤੀ ਹੋ ਗਈ, ਮੈਨੂੰ ਮਾਫ ਕਰੋ। ਉਹ ਕਹਿੰਦੇ ਮਾਫੀ ਇੱਕੋ ਹੀ ਸ਼ਰਤ ਤੇ ਮਿਲੇਗੀ, ਦੁਬਾਰਾ ਇਹ ਗਲਤੀ ਨਾ ਹੋਵੇ। ਹੁਣ ਜ਼ਰਾ ਸਮਝਣਾ, ਇੱਥੋਂ ਗੁਰੂ ਰਹਿਬਰ ਸਾਨੂੰ ਇਹੀ ਸਮਝਾਉਣ ਦੀ ਕੋਸ਼ਿਸ਼ ਕਰਦੇ ਹੈ। ਇਹਨਾਂ ਸੰਤਾਂ ਮਹਾਪੁਰਸ਼ਾਂ ਦੇ ਜੀਵਨ ਚੋਂ ਇਹੀ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਵੀ ਆਪਣੇ ਜੀਵਨ ਨੂੰ ਇਸ ਤਰ੍ਹਾਂ ਬਣਾ ਲਈਏ ਕਿ ਹਰ ਜਗ੍ਹਾ ਆਪਣੇ ਪ੍ਰਭੂ ਨੂੰ ਮਹਿਸੂਸ ਕਰੀਏ, ਤਾਂ ਫਿਰ ਦੁਨੀਆ ਤੋਂ ਨਫ਼ਰਤ ਖਤਮ ਹੋ ਜਾਏਗੀ, ਫਿਰ ਦੁਨੀਆ ਤੋਂ ਵੈਰ ਵਿਰੋਧਤਾ ਖਤਮ ਹੋ ਜਾਏਗੀ।